ਆਪ ਸਭ ਨੂੰ ਸਲਾਹ ਜੀ ਜਾਂਦੀ ਹੈ ਕਿ ਕਿਸੇ ਵੀ ਅਨਅਧਿਕਾਰਤ ਜਾਂ ਕਿਸੇ ਵੀ ਨਾਮਲੂ ਵਿਅਕਤੀ ਕੋਲੋਂ ਸ਼ਰਾਬ ਲੈ ਕੇ ਨਾ ਪੀਤੀ ਜਾਵੇ ਸਾਰਿਆਂ ਨੂੰ ਬੇਨਤੀ ਹੈ ਸਰਕਾਰ ਵੱਲੋਂ ਮਨਜ਼ੂਰ ਸੁਧਾ ਠੇਕੇ ਤੋਂ ਹੀ ਸ਼ਰਾਬ ਲੈ ਕੇ ਪੀਤੀ ਜਾਵੇ ਧੰਨਵਾਦ ਖਾਰਿਤ ਜਾਂ ਕਿਸੇ ਵੀ ਨਾਮਾ ਲੂ ਵਿਅਕਤੀ ਕੋਲੋਂ ਸ਼ਰਾਬ ਲੈ ਕੇ ਨਾ ਪੀਤੀ ਜਾਵੇ ਇਸ ਨਾਲ ਕੋਈ ਜਾਣੀ ਨੁਕਸਾਨ ਹੋ ਸਕਦਾ ਹੈ 체ਕਿਆ ਤੋਂ ਹੀ ਸ਼ਰਾਬ ਲੈ ਕੇ ਆਮ ਪਬਲਿਕ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਪਿੰਡ ਪੰਗਾਲੀ ਕਲਾ ਮਲੜੀ ਕਲਾ ਸ੍ਰੀਵਾਲ ਲੋਹੀ ਸੂਚਨਾ ਜ਼ਰੂਰੀ ਸੂਚਨਾ ਜ਼ਰੂਰੀ ਸੂਚਨਾ ਆਮ ਪਬਲਿਕ ਨੂੰ ਸੋਚਿਤ ਕੀਤਾ ਜਾਂਦਾ ਹੈ ਕਿ ਪਿੰਡ ਪੰਗਾੜੀ ਕਲਾ ਮਰੜੀ ਕਲਾ ਸ੍ਰੀਵਾਲ ਕੁਝ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਮੌਤ ਹੋ ਚੁੱਕੀ ਹੈ ਨਾਮ ਲੋਕ ਨਿਸ਼ਟੀ ਕੋਲ ਸ਼ਰਾਬ ਲੈ ਕੇ ਨਾ ਪੀਤੀ ਜਾਵੇ ਜਿਸ ਨਾਲ ਕੋਈ ਸ਼ਰਾਬ ਲੈ ਕੇ ਪੀਤੀ ਜਾਵੇ ਧੰਨਵਾਦ ਐਕਸਾਈਜ਼ ਕਮਿਸ਼ਨਰ ਪੰਜਾਬ ਸਾਡੇ ਡੀਸੀ ਐਕਸਾਈਜ਼ ਸਾਹਿਬ ਐਸਪੀ ਗਰਗ ਸਾਹਿਬ ਜਲੰਧਰ ਤੋਂ ਤੁਹਾਡੇ ਅਸਿਸਟੈਂਟ ਕਮਿਸ਼ਨਰ ਮਹੇਜ ਗੁਪਤਾ ਜੀ ਗੁਰਦਾਸਪੁਰ ਰੇਂਜ ਸਾਡੇ ਈਓ ਸਰ ਐਮਨਤ ਸ਼ਰਮਾ ਜੀ ਤੇ ਸਾਡੇ ਸਾਈਵਲ ਇੰਸਪੈਕਟਰ ਪੰਕਜ ਜੀ ਧਾਰੀਵਾਲ ਸਰਕਲ ਤੋਂ ਮੈਂ ਦੀਪਕ ਕੁਮਾਰ ਐਕਸਾਈਜ਼ ਇੰਸਪੈਕਟਰ ਗੁਰਦਾਸਪੁਰ ਤੋਂ ਸਾਡੇ ਅੱਜ ਅਵੇਰਨੈਸ ਕੈਂਪ ਦਾ ਇੱਕ ਮਕਸਦ ਇਸ ਕਰਕੇ ਸੀ ਕਿ ਤੁਹਾਨੂੰ ਪਤਾ ਜਿਸ ਤਰ੍ਹਾਂ ਲਾਸਟ ਟਾਈਮ ਤਰਨ ਤਰਨ ਬਟਾਲੇ ਕਾਫੀ ਕੈਜ਼ੁਐਲਟੀਆਂ ਹੋਈਆਂ ਇਲੀਜੀਟ ਨੀਕਰ ਕਰਕੇ ਔਰ ਰੀਸੈਂਟਲੀ ਕੁਝ ਦਿਨਾਂ ਪਹਿਲਾਂ ਮਜੀਕੇ ਵੀ ਬਹੁਤ ਤਗੜਾ ਇਨਸੀਡੈਂਟ ਹੋਇਆ ਹੈ ਜੋ ਨਾ ਕਬੂਲ ਹੈ ਸਰਕਾਰ ਵੱਲੋਂ ਆਲਰੇਡੀ ਇੱਕ ਮੁਹਿੰਮ ਚੱਲ ਰਹੀ ਹੈ ਡਰੈਕਸ ਵਿਰੋਧ ਔਰ ਸਰਕਾਰ ਦੇ ਕਾਫੀ ਸਖਤ ਨਿਰਦੇਸ਼ ਹੈ ਜਿੱਦੀ ਪਾਲਣਾ ਸਾਡੇ ਡਿਪਾਰਟਮੈਂਟ ਵੱਲੋਂ ਕਰਾਇਆ ਜਾ ਰਿਹਾ ਹੈ ਅੱਜ ਦੇ ਵੀਰਨੈਸ ਕੈਂਪ ਦਾ ਮਹੱਤਵ ਇਹ ਹੈ ਕਿ ਇਹ ਲੋਕਾਂ ਨੂੰ ਜਾਗਰੂਕ ਕਰੀਏ ਕਿ ਜਿਹੜੀ ਇਲੀਜੀਟ ਲਿਕਰ ਹੁੰਦੀ ਆ ਉਹ ਕਾਫੀ ਕੈਮੀਕਲਸ ਤੋਂ ਮੈਥਨੋਲ ਵਗੈਰਾ ਤੋਂ ਬਣਾਉਂਦੇ ਆ ਅੱਜਕੱਲ ਤੇ ਉਹਦੇ ਨਾਲ ਹਿਊਮਨ ਲਾਈਫ ਨੂੰ ਬਹੁਤ ਡੇਂਜਰ ਹੈ ਅੱਖਾਂ ਦੀ ਰੌਸ਼ਨੀ ਚਲ ਜਾਂਦੀ ਹੈ ਕਿਡਨੀਜ਼ ਲੰਗਸ ਖਰਾਬ ਹੋ ਜਾਂਦੇ ਆ ਸਾਡਾ ਅਵੇਰਨੈਸ ਕੈਂਪ ਦਾ ਇਹੀ ਆ ਕਿ ਤੁਸੀਂ ਨਾ ਪੀਓ ਇਹਨੂੰ ਇਹਦੀ ਸੇਵਾ ਨਾ ਕਰੋ ਵੀ ਆਪਣੇ ਨੰਬਰ ਦਿੱਤੇ ਆ ਸਾਨੂੰ ਉਹਦੀ ਜਾਣਕਾਰੀ ਦਿੱਤੀ ਜਾਵੇ ਉਹ ਜਾਣਕਾਰੀ ਗੁਪਤ ਰੱਖੀ ਜਾਏਗੀ ਸਾਡੇ ਅਫਸਰਾਂ ਦੇ ਸਖਤ ਨਿਰਦੇਸ਼ ਹੈ ਕਿ ਇਲੀਜੀਟ ਨੂੰ ਆਪਾਂ ਚੱਲਣ ਵੀ ਦੇਣਾ ਜੀ ਔਰ ਜਿੱਥੇ ਸਾਨੂੰ ਖਬਰ ਆਏਗੀ ਸਖਤ ਤੋਂ ਸਖਤ ਪੰਜਾਬ ਸਰਕਾਰ ਵੱਲੋਂ ਕਾਰਵਾਈ ਕੀਤੀ ਜਾਏਗੀ ਤੁਹਾਡੇ ਮਾਧਿਅਮ ਰਾਹੀਂ ਅਸੀਂ ਡਿਪਾਰਟਮੈਂਟ ਵੱਲੋਂ ਇਹੀ ਬੇਨਤੀ ਕਰਨਾ ਚਾਹੁੰਦੇ ਆਂ ਕਿ ਦੇਸੀ ਸ਼ਰਾਬ ਦਾ ਸੇਵਨ ਨਾ ਕਰੋ ਲੋਕਾਂ ਨੂੰ ਵੀ ਹਟਾਓ ਔਰ ਇਹ ਦੱਸੋ ਕਿ ਕਿੰਨਾ ਨੁਕਸਾਨ ਆਲਰੇਡੀ ਹੋ ਚੁੱਕਿਆ ਹੈ ਫਿਊਚਰ ਪਾਸਟ ਦੇ ਵਿੱਚ ਅਮ ਜਿੱਤੇ ਸਿਰ ਹੋਇਆ ਹੈ ਤੇ ਕਾਈਂਡਲੀ ਜੇ ਪੀਣੀ ਆ ਤੇ ਸਰਕਾਰ ਵੱਲੋਂ ਮਨਜ਼ੂਰशुदा ਕਿਉਂਕਿ ਉਹਦੀ ਡਿਗਰੀ ਸੈੱਟ ਹੁੰਦੀ ਆ ਉਹਨੇ ਕਿੰਨੇ ਲੈਬ ਟੈਸਟੋਂ ਗੁਜ਼ਰਦੇ ਆ ਉਹਦੇ ਚਾ ਹਿਊਮਨ ਲਾਈਫ ਨੂੰ ਡੇਂਜਰ ਨਹੀਂ ਆ ਬਟ ਜਿਹੜੇ ਆ ਇਲੀਜੀਟ ਹੈ ਜਿੱਦਿਚੇ ਮਰਥਨੋਲ ਮੇਘਰਾ ਯੂਜ਼ ਕੀਤੇ ਹੁੰਦੇ ਆ ਇਹਦੇ ਚ ਹਿਊਮਨ ਲਾਈਫ ਡੇਂਜਰ ਹੀ ਡੇਂਜਰ ਆ ਸਰ ਮੋਜਪੁਰ ਪਰਸੋ ਰੇਡ ਕੀਤੀ ਸੀ ਤੇ ਸਾਡੇ ਵੱਲੋਂ ਡਿਪਾਰਟਮੈਂਟ ਵੱਲੋਂ ਉਹ ਰੇਡ ਕੀਤਾ ਗਿਆ ਜਿੱਦੇ ਚ 5900 ਲੀਟਰ ਲਾਣ ਆਈ ਉੱਥੋਂ ਫੜਿਆਵਾ ਦਿਆ ਤੋ ਤੇ ਉਹਨੂੰ ਨਸ਼ਤ ਕੀਤਾ ਤੇ ਉਹਦੇ ਅਗੇਂਸਟ ਦੋ ਐਫਆਰ ਦਰਜ ਹੋਈ ਆ 38 ਤੇ 39 ਨੰਬਰ ਉਤੋਂ ਇਲਾਵਾ ਸਦਰ ਪੁਲਿਸ ਨੇ ਸ਼ਰਾਬ ਫੜੀ ਆ ਜੀ ਇੱਕ ਕਾਰ ਤੋਂ ਨੌ ਪੇਟੀਆਂ ਔਰ ਲਗਾਤਾਰ ਸਾਡੀ ਇਹ ਮੁਹਿੰਮ ਜਾਰੀ ਆ ਔਰ ਇਹ ਚਲਦੀ ਰਹਿਣੀ ਹੈ ਮਕਸਦ ਲੋਕਾਂ ਨੂੰ ਅਵੇਅਰ ਕਰਨਾ ਹੈ ਜੀ ਕਿ ਜਿਹੜੀ ਇਲੀਜੀਟ ਸ਼ਰਾਬ ਹੈ ਇਹ ਬਹੁਤ ਹਾਰਮਫੁਲ ਹੈ ਕਿ ਇਹਦਾ ਸੇਵਨ ਨਾ ਕੀਤਾ ਜਾਵੇ ਔਰ ਲੋਕਾਂ ਨੂੰ ਵੀ ਅਵੇਅਰਨੈਸ ਜਿਦਾਂ ਮੈਂ ਸੋਣਦਾ ਮੈਂ ਆਪਣੇ ਗਲੀ ਮਹੱਲੇ 'ਚ ਇਹ ਦੱਸਾਂ ਸਾਰਿਆਂ ਨੂੰ ਇੱਕ ਦੂਜੇ ਤੋ ਇਹ ਮੈਸੇਜ ਜਾਵੇ ਕਿ ਇਹ ਸ਼ਰਾਬ ਬਹੁਤ ਜਾਨਲੇਵਾ ਹੈ ਬਹੁਤ ਜ਼ਿਆਦਾ ਹਿਊਮਨ ਡੇਂਜਰ ਹੈ ਤੇ ਇਹਦੀ ਸੇਵਨ ਜਿਹੜੇ ਸਰਕਲਸ ਇਨਸਪੈਕਟਰਸ ਦੇ ਆ ਜਿਹੜੇ ਈਓ ਸਾਹਿਬਾਨ ਆ ਉਹਨਾਂ ਦੇ ਨੰਬਰ ਦਿੱਤੇ ਆ ਸਾਨੂੰ ਦੱਸਿਆ ਜਾਵੇ ਜੀ ਐਕਸਾਈਜ਼ ਡਿਪਾਰਟਮੈਂਟ ਨੂੰ ਲੋਕਲ ਪੁਲਿਸ ਨੂੰ ਦੱਸਿਆ ਜਾਵੇ ਜੀ ਲੋਕਲ ਪੁਲਿਸ ਨੇ ਵੀ ਕਾਫੀ ਇਫੈਕਟ ਕੀਤੇ ਆ ਐਸਐਸਪੀ ਸਾਹਿਬ ਵੱਲੋਂ ਵੀ ਕਾਫੀ ਸਖਤਾਈ ਹੋਈ ਆ ਲੋਕਲ ਪੁਲਿਸ ਥਾਣਿਆਂ ਨੂੰ ਦੱਸਿਆ ਜਾਵੇ ਸਾਨੂੰ ਦੱਸਿਆ ਜਾਵੇ ਤਾਂ ਕਿ ਇਹਨੂੰ ਠੱਲ ਪਾਇਆ ਜਾ ਜੀ ਇਹ ਹਰ ਇੱਕ ਆਪੀਲ ਆ ਜਨਤਾ ਨੂੰ ਦੇਸੀ ਸ਼ਰਾਬ ਨਾ ਪੀਓ ਸਰਕਾਰ ਦੇ ਮਨਜ਼ੂਰਸ਼ੁਦਾ ਠੇਕਿਆਂ ਤੋਂ ਸ਼ਰਾਬ ਪੀਓ ਪਿਛਲੇ ਹਫ਼ਤੇ ਮਜੀਠੇ ਹਲਕੇ ਦੇ ਵਿੱਚ ਬਹੁਤ ਮੌਤਾ ਹੋ ਗਿਆਂ ਵਾ ਤ੍ਰੀਏਵਾਲ ਪਿੰਡ 'ਚ ਮੌਤਾ ਹੋ ਗਿਆਂ ਲਾਗੇ ਮਦਦਿਕਾ ਲਾਜ ਹੋ ਗਿਆ ਪਗਾਲੀ ਕਲਾ ਚ ਮੋਤਾ ਹੋ ਗਿਆ ਜੀ ਜੀ ਡੀਲੀ ਸ਼ਰਾਬ ਪੀਂ ਕਰਨ ਜੀ ਮਹਿਕਮਾ ਇੰਸਪੈਕਟਰ ਸਾਹਿਬ ਡੇਲੀ ਰੇਟ ਹੁੰਦੇ ਆ ਜੀ ਅਸੀਂ ਜਨਤਾ ਕਰੀ ਇਹੋ ਅਪੀਲ ਆ ਵੀ ਮਾਰੀ ਸ਼ਰਾਬ ਨਾ ਪੀਓ ਘਰ ਦੇ ਘੱਡੀ ਸ਼ਰਾਬ ਨਾ ਪੀਓ ਠੇਕੇ ਤੋਂ ਲੈ ਕੇ ਪੀਓ ਮੈਂ ਮਨਜ਼ੂਰ ਚੁਕਾ